आजान नहीं रोक सकते ये देखिए ये देखिए ये बहन तो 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 के साथ सोने वाले लोग के रोक देंगे नही सोचे पकड़ेगा और लड़की को माफी में लड़की की इज्जत नहीं जाओगे ठीक है ना लड़की के इज्जत नहीं जाओगे कुत्ते ने ना गो ਗੋਹਾ ਖਾਣ ਵਾਲੇ ਨੇ ਜਿਹੜੀ ਗੱਲ ਆ ਭੈਣ ਨੂੰ ਆ ਕੁੜੀ ਨੂੰ ਕਹੀ ਆ ਇਹ ਦੇਖਿਓ ਇਹ ਇਹ ਸਾਲੇ ਕੋਈ ਗੱਲ ਇਹਦੀ ਕਹਿਣ ਦੀ ਬਣਦੀ ਸੀ ਇਹ ਉਹੋ ਹੀ ਫੇਰ ਸਾਲਾ ਜਿੱਦਾਂ ਦਾ ਖਾਣ ਪੀਣ ਉਦਾਂ ਦਾ ਹੀ ਤਮਾਕ ਹੂੰ ਉਹ ਤਾਂ ਉਹਨੇ ਇੱਕ ਹੱਲੇ ਥੱਪੜ ਮਾਰਿਆ ਮੈਂ ਕਹਿੰਨਾ ਇਹਨੂੰ ਬੰਨ ਕੇ ਕੁੱਟਣਾ ਚਾਹੀਦਾ ਸੀਗਾ ਇਹਨੂੰ ਉਹ ਸਾਲਿਓ ਤੁਸੀਂ ਖਾਣਾ ਗੋ ਗੋਹਾ ਆ ਤੇ ਮਨ ਦੇ ਵਿੱਚ ਦਿਮਾਗ ਦੇ ਵਿੱਚ ਵੀ ਸਾਲਿਓ ਤੁਹਾਡੇ ਗੋਹਾ ਹੀ ਭਰਨਾ ਤੇ ਉਹ ਹੀ ਤੁਹਾਡੀ ਜੁਬਾਨ ਦੇ ਵਿੱਚ ਵੀ ਗੋਹਾ ਹੀ ਆਉਣਾ